ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਇਹਦਾ ਜਵਾਬ ਅੱਜ ਦੀ ਕਹਾਣੀ ਦੇ ਵਿੱਚ ਆ। ਇਸ ਕਹਾਣੀ ਦੇ ਵਿੱਚ ਇੱਕ ਧੀ ਵੱਲੋਂ ਆਪਣੇ ਪਿਓ ਨੂੰ ਕਹੀ ਗਈ ਗੱਲ ਔਰਤ ਦਾ ਸਾਰਾ ਦਰਦ ਹੀ ਬਿਆਨ ਕਰ ਜਾਂਦੀ ਆ। ਜੇ ਤੁਸੀਂ ਆਪਣੀ ਮਾਂ, ਭੈਣ, ਪਤਨੀ ਤੇ ਆਪਣੀ ਧੀ ਨੂੰ ਪਿਆਰ ਕਰਦੇ ਹੋ ਨਾ, ਤਾਂ ਫਿਰ ਕਮੈਂਟ ਜ਼ਰੂਰ ਕਰਿਓ ਤੇ ਗੱਲ ਨਾਲ ਸਹਿਮਤ ਹੋਏ ਤਾਂ ਫਿਰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਇਸ ਸੱਚੀ ਕਹਾਣੀ ਦੇ ਵਿੱਚ ਇੱਕ ਪਿਓ ਤੇ ਧੀ ਇਕੱਠੇ ਗੱਡੀ ਦੇ ਵਿੱਚ ਬੈਠੇ ਹੋਏ ਕੋਟਕਪੂਰੇ ਤੋਂ ਗੋਨਿਆਣਾ ਰੋਡ ਦੇ ਉੱਤੇ ਆ ਰਹੇ ਆ, ਜੈਤੋ ਲੰਘੇ ਆਏ ਆ। ਧੀ ਅਵੇਸਲੀ ਹੋਈ ਬੈਠੀ ਆ ਤੇ ਇੱਕੇਦਮ ਗੱਡੀ ਕੰਟਰੋਲ ਤੋਂ ਬਾਹਰ ਹੁੰਦੀ ਆ ਤੇ ਗੱਡੀ ਜੰਪ ਕਰਦੀ ਆ ਬੜੇ ਬੁਰੇ ਤਰੀਕੇ ਦੇ ਨਾਲ। ਧੀ ਸੰਭਲਦੀ ਹੋਈ ਆਪਣੇ ਕੀ ਆ ਪਿਓ ਨੂੰ ਕਹਿੰਦੀ ਆ ਕਿ ਪਾਪਾ, ਕੀ ਹੋ ਗਿਆ? ਪਾਪਾ ਜਵਾਬ ਦਿੰਦੇ ਆ, ਕਹਿੰਦੇ ਧੀਏ, ਪੁਲੀ ਆ ਗਈ ਸੀ ਨਿੱਕੀ ਜੀ। ਤਾਂ ਧੀ ਕਹਿੰਦੀ ਕਿ ਪੁਲੀ ਪਾਪਾ ਕੀ ਹੁੰਦੀ ਆ? ਤਾਂ ਉਹ ਕਹਿੰਦੇ ਪੁਲ ਤੋਂ ਛੋਟੀ ਤੇ ਕਮਜ਼ੋਰ ਹੁੰਦੀ ਆ। ਇੰਨੀ ਗੱਲ ਸੁਣ ਕੇ ਉਹ ਧੀ ਦੇ ਜ਼ਿਹਨ ਦੇ ਵਿੱਚ ਸਾਰੀ ਕਾਇਨਾਤ ਘੁੰਮ ਜਾਂਦੀ ਆ। ਸੋਚਣ ਲੱਗਦੀ ਆ ਕਿ ਪੂਰੀ ਕਾਇਨਾਤ ਦੇ ਵਿੱਚ ਜਿਹੜੇ ਪੁਲਿੰਗ ਸ਼ਬਦ ਆ, ਮਤਲਬ ਪੁਰਸ਼ ਲਿੰਗ ਵਾਲੇ ਜਿਹੜੇ ਸ਼ਬਦ ਨੇ, ਉਹ ਹਮੇਸ਼ਾ ਵੱਡੇ, ਮਜ਼ਬੂਤ ਤੇ ਤਕੜੇ ਵਾਸਤੇ, ਇਸਤਰੀ ਲਿੰਗ ਹਮੇਸ਼ਾ ਛੋਟੇ, ਕਮਜ਼ੋਰ ਤੇ ਨਰਮ ਵਾਸਤੇ ਵਰਤੇ ਜਾਂਦੇ ਆ। ਤੇ ਆਪਣੇ ਪਿਓ ਨਾਲ ਗੱਲ ਕਰਦੇ ਹੋਏ ਉਹ ਧੀ ਕਹਿੰਦੀ ਆ ਕਿ ਪਾਪਾ, ਇਸ ਤਰ੍ਹਾਂ ਕਿਉਂ ਆ? ਤਾਂ ਦੋਨੇ ਫਿਰ ਸੋਚਦੇ ਹੋਏ ਸ਼ਬਦਾਂ ਦੇ ਜਾਲ ਦੇ ਵਿੱਚ ਉਲਝ ਜਾਂਦੇ ਆ ਤੇ ਸ਼ਬਦ ਫਿਰ ਯਾਦ ਕਰਦੇ ਆ, ਜਿਹੜੇ ਤੁਸੀਂ ਵੀ ਕੀ ਆ ਹੁਣ ਯਾਦ ਕਰਨੇ ਆ ਤੇ ਦੱਸਣਾ ਜਿਹੜੇ ਕੀ ਆ ਮੈਥੋਂ ਰਹਿ ਜਾਂਦੇ ਆ। ਤੇ।